ਮਾਰਾ ਕਹਿੰਦੇ ਮਰਦਾਨਿਆ ਹੋ ਸਕਦਾ ਮਿਲੀ ਪਈਏ ਮਰਦਾਨਿਆ ਹੋ ਸਕਦਾ ਦੁਬਾਰਾ ਕਿਸੇ ਜਨਮ ਵਿੱਚ ਆਪਾਂ ਮਿਲੀ ਪਈਏ ਤੇ ਮਰਦਾਨਾ ਕਹਿੰਦਾ ਬਾਬਾ ਜੇ ਤੂੰ ਮਿਲਿਆ ਨਾ ਮੈਨੂੰ ਸਿਆਣ ਲਈ ਵੀ ਮੈਂ ਉਹੀ ਹਾਂ ਮੇਰੇ ਤੋਂ ਨਹੀਂ ਸਿਆਣਿਆ ਜਾਣਾ ਤੂੰ ਜੇ ਤੂੰ ਦੁਬਾਰਾ ਕਦੀ ਮੈਨੂੰ ਮਿਲਿਆ ਤੇ ਮੈਨੂੰ ਸਿਆਣ ਲੈ ਮੈਨੂੰ ਭੁੱਲੀ ਨਾ ਮਰਦਾਨਾ ਕਹੀ ਬਾਬਾ ਮੈਨੂੰ ਸਿਆਣ ਤੇ ਲੈ ਆਂਗਾ ਨਾ ਮੈਂ ਉਹੀ ਆ ਇਹ ਮਰਦਾਨਾ ਕਹਿੰਦਾ ਇਹ ਪ੍ਰੇਮ ਹੁੰਦਾ ਬਾਬਾ ਸਿਆਣ ਲਈ ਸਤਗੁਰ ਨੇ ਇੰਨਾ ਪਿਆਰ ਭਾਈ ਮਰਦਾਨੇ ਨੂੰ ਇੱਕ ਬਾਬਾ ਆਕਾਲ ਰੂਪ ਦੂਜਾ ਰਬਾਬੀ ਮਰਦਾਨਾ ਜਿੱਥੇ ਵੀ ਵੇਖੋਗੇ ਮਰਦਾਨੇ ਦਾ ਨਾਮ ਨਾਲ ਆਏਗਾ